ਬਠਿੰਡਾ ਜ਼ਿਲ੍ਹੇ ਦੇ ਗੁਲਿਆਣਾ ਮੰਡੀ ਸੜਕ ਦੇ ਉੱਪਰ ਸੂਏ ਦੇ ਨਜ਼ਦੀਕ ਇੱਕ ਨਵਜੰਮੇ ਬੱਚੇ ਦੀ ਲਾਸ਼ ਬਰਾਮਦ ਹੋਈ ਜਿਸ ਨੂੰ ਇੱਕ ਪਲਾਸਟਿਕ ਦੇ ਬੈਗ ਦੇ ਵਿੱਚ ਬੰਦ ਕਰਕੇ ਸੂਏ ਦੇ ਕਿਨਾਰੇ ਤੇ ਸੁੱਟਿਆ ਹੋਇਆ ਸੀ ਇਸ ਨਵਜੰਮੇ ਬੱਚੇ ਦੀ ਲਾਸ਼ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਨਸਾਨ ਕਿੰਨਾ ਨਿਰਦਈ ਹੋ ਸਕਦਾ ਹੈ ਕਿ ਕੋਈ ਮਾਂ ਆਪਣੇ ਕੂਖ ਦੇ ਵਿੱਚੋਂ 9 ਮਹੀਨੇ ਦਾ ਰੱਖਿਆ ਹੋਇਆ ਬੱਚਾ ਇਸ ਤਰੀਕੇ ਦੇ ਨਾਲ ਬੇਰਹਿਮੀ ਦੇ ਨਾਲ ਸੁੱਟ ਸਕਦੀ ਹੈ ਮੇਰਾ ਨਾਮ ਸੰਦੀਪ ਸਿੰਘ ਆ ਸਹਾਰਾ ਜਨ ਸੇਵਕ ਵਰਕਰ ਆ ਅੱਜ ਸਾਡੇ ਪ੍ਰਧਾਨ ਜੀ ਨੂੰ ਫੋਨ ਆਇਆ ਸੀ ਕਿ ਬਠਿੰਡਾ ਗੋਨੀਆਣਾ ਰੋਡ ਸੂਏ ਕੋਲੇ ਇੱਕ ਨਵਜਾਤ ਬੱਚੇ ਦੀ ਕੋਈ ਡੈਡ ਬੋਡੀ ਭਰੂਨ ਵਗੈਰਾ ਪਿਆਗਾ ਜਦ ਮੌਕੇ ਤੇ ਆ ਕੇ ਦੇਖਿਆ ਜੋ ਕਿ ਉਹ ਬੈਗ ਦੇ ਵਿੱਚ ਪਿਆ ਹੋਇਆ ਸੀਗਾ ਖਾਣਾ ਨਹੀਂ ਵਾਲੇ ਪੁਲਿਸ ਮੌਕੇ ਤੇ ਮजूद ਸੀ ਕਿ ਸਾਰਾ ਟੀਮ ਤੇ ਪੁਲਿਸ ਪਾਰਟੀ ਨੇ ਵੱਖ-ਵੱਖ ਇੰਗਲਾਂ ਤੋਂ ਇਸ ਸਾਈਡਾਂ ਤੋਂ ਜਾਂਚ ਪੜਤਾਲ ਕੀਤੀ ਉਹਦੇ ਕੋਲੋਂ ਕੁਝ ਵੀ ਨਹੀਂ ਮਿਲਿਆ ਜੋ ਕਿ ਉਹਨੂੰ ਚੱਕ ਕੇ ਸਿਵਲ ਹਸਪਤਾਲ ਬਠਿੰਡਾ ਮੋਰਚ ਦੇ ਅਮਰਦਨ ਸਿੰਘ ਵਿੱਚ ਪੰਚਾਇਤ ਜਿੱਥੇ ਡਾਕਟਰ ਹਰਸ਼ਿਤ ਗੋਇਲ ਨੇ ਚੈੱਕ ਅਪ ਕਰਨ ਤੇ ਉਹਦੇ ਡੱਡ ਸੀਗਾ ਤੇ ਉਹਨੂੰ ਬਾਅਦ ਵਿੱਚ ਮੋਰਤਰੀ ਘਰ ਵਿੱਚ ਰੱਖ ਦਿੱਤਾ ਗਿਆ ਆ ਜਦੋਂ ਸੂਚਨਾ ਮਿਲੀ ਸੰਦੀਪ ਜਦੋਂ ਉੱਥੇ ਮੌਕੇ ਤੇ ਪਹੁੰਚੇ ਸੀ ਤੇ ਕਿਸ ਤਰ੍ਹਾਂ ਦੇ ਹਾਲਾਤ ਸੀ ਬੱਚੇ ਨੂੰ ਕੀ ਲੱਗਦਾ ਸੀ ਡੈਡ ਬੋਡੀ ਕਾਫੀ ਪੁਰਾਣੀ ਹੋਵੇ ਬੱਚੇ ਦੀ ਜਾਂ ਕੁਛ ਇਸ ਨੱਕ ਤੋਂ ਪਾਈ ਹੋਵੇ ਕਿ ਇਹ ਬੱਚਾ ਕਿੰਨਾ ਕੁ ਪੁਰਾਣਾ ਆਇਆਗਾ ਬੱਚਿਆ ਜਿਹੜਾ ਨਹੀਂ ਸਰ ਹਜੇ ਕੋਈ ਤੱਕ ਪਹਚਾਨ ਨਹੀਂ ਹੋ ਸਕੀ ਆ ਉਹ ਉਹ ਤੇ ਬੈਗ ਦੇ ਵਿੱਚ ਪਈ ਸੀ ਸਰ ਉਹ ਉਹ ਤੇ ਕੈਰੀ ਬੈਗ ਸੀਗਾ ਉਹਦੇ ਵਿੱਚ ਪਈ ਸੀਗੀ ਸੂਏ ਦੇ ਨਾਲ ਪਈ ਸੀਗੀ ਬਾਕੀ ਕੀ ਕੀ ਮਿਲ ਸੀ ਮੁੰਡਾ ਸੀ ਸਰ ਬਾਕੀ ਉਹਦੇ ਕੋਲ ਇੱਕ ਪਰਤੀ ਵੀ ਨਿਕਲੀ ਸੀਗੀ ਉਹ ਕਿਸੇ ਹਸਪਤਾਲ ਦੀ ਪਰਤੀ ਸੀ ਕੋਈ ਬੈੱਡ ਸ਼ੀਟ ਦੀ ਸਰ ਉਹ ਤੇ ਫਿਰ ਪੁਲਿਸ ਦੇ ਵੱਲੋਂ ਜਿਹੜੀ ਪੁਸ਼ਟੀ ਕੀਤੀ ਹੈ ਉਹ ਚ ਕੁਝ ਪਤਾ ਲੱਗ ਪਾਇਆ ਨਹੀਂ ਸਰ ਪੁਲਿਸ ਮੇਰਾ ਨਾਮ ਹੈ ਡਾਕਟਰ ਹਰਸ਼ਿਤ ਗੋਇਲ ਮੈਡੀਕਲ ਅਫੀਸਰ ਸਿਵਲ ਹਸਪੀਟਲ ਬਟਿੰਡਾਲੀ ਸਾਡੇ ਕੋਲ ਸਹਾਰਾ ਜਨ ਸੇਵਾ ਦੁਆਰਾ ਜੀ ਇੱਕ ਮ੍ਰਿਤਕ ਨਵਜਾਤ ਬੱਚੇ ਨੂੰ ਲਿਆਂਦਾ ਗਿਆ ਸੀ ਉਸ ਨੂੰ ਗੁਨੀਆਨਾ ਮੰਡੀ ਸੂਏ ਕੋਲ ਇੱਕ ਬੈਗ ਚ ਮਿਲਿਆ ਸੀ ਉਹਨਾਂ ਨੂੰ ਤੇ ਉਹ ਸਾਡੇ ਕੋਲ ਲਿਆਇਆ ਸੀ ਜਾਂਚ ਕੀਤੀ ਉਹ ਪਹਿਲਾਂ ਹੀ ਮ੍ਰਿਤਕ ਸੀਗਾ ਅਸੀਂ ਜਿਹੜੀ ਨਈਆਂ ਵਾਲਾ ਥਾਣਾ ਹੈ ਉਸ ਨੂੰ ਇਨਫੋਰਮ ਕਰ ਦਿੱਤਾ ਤੇ ਬਾਡੀ ਨੂੰ ਪ੍ਰੀਜ਼ਰਵੇਸ਼ਨ ਦੇ ਲਈ ਡੈਡ ਹਾਊਸ ਦੇ ਵਿੱਚ ਸ਼ਿਫਟ ਕਰਵਾ ਦਿੱਤਾ Uh, sir, कुछ पता लग पी अजे इस बारे कोई भी कमेंट नहीं किया जा सकता ये जो पुलिस मूव होगी डिटरमिन करा कि इसकी उमर जा एज, जा गैस, गैस कि प्रॉपर्टी बेचने और खरीदने के लिए संपर्क करें फेयरडील प्रॉपर्टीज